ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh ਸਿੱਧੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਭਲਕੇ ਸਿੰਘ ਸਾਹਿਬਾਨ ਜਿਹੜੀ ਹੈ ਉਹ ਅਹਿਮ ਮੀਟਿੰਗ ਕਰਨ ਜਾ ਰਹੇ ਆ। ਦੇਸ਼ ਵਿਦੇਸ਼ ਦੇ ਵਿੱਚ ਪੰਥ ਦਾ ਨਾਮ ਲੇਵਾ, ਸਿੱਖੀ ਨਾਲ ਸੰਬੰਧ ਰੱਖਣ ਵਾਲੇ, ਸਿੱਖ ਸਿਆਸਤ ਦੇ ਵਿੱਚ ਮੱਸ ਰੱਖਣ ਵਾਲੇ ਸਾਰਿਆਂ ਦੀਆਂ ਨਿਗਾਹ ਜਿਹੜੀ ਹੈ ਉਹ ਕੱਲ੍ਹ ਸਿੰਘ ਸਾਹਿਬਾਨ ਵੱਲ ਲੱਗੀ ਹੋਈ ਹੈ। ਸਿੰਘ ਸਾਹਿਬਾਨ ਕੀ ਫੈਸਲਾ ਕਰਦੇ ਆ, ਕੀ ਦਿਸ਼ਾ ਨਿਰਦੇਸ਼ ਦਿੰਦੇ ਆ, ਉਹਦੇ ਤੇ ਸਾਰਿਆਂ ਦੀਆਂ ਨਿਗਾਹ ਟਿਕੀਆਂ ਹੋਈਆਂ ਨੇ ਤੇ ਉਹਨਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਦਬਾਅ ਨੇ ਵੀ ਪਹਿਲਾਂ ਇਹੋ ਜਿਹਾ ਕੋਈ ਫੈਸਲਾ ਨਾ ਕਰ ਦਿੱਤਾ ਜਾਵੇ ਜਿਹਦੇ ਨਾਲ ਉਹਨਾਂ ਦਾ ਅਕਸ ਨੂੰ ਢਾਹ ਲੱਗਦੀ ਹੋਵੇ। ਇੱਕ ਉਹਨਾਂ ਦੇ ਸਾਹਮਣੇ ਸਵਾਲ ਹੈ, ਅਕਾਲ ਤਖਤ ਦਾ ਜਿਹੜਾ ਅਕਸ ਹੈ, ਇੱਕ ਤਾਂ ਉਹਨੂੰ ਬਹਾਲ ਰੱਖਣਾ, ਉਹਨੂੰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਜਿਹੜਾ ਸਥਾਨ ਹੈਗਾ ਉਹਨੂੰ ਹੋਰ ਬਿਹਤਰ ਬਣਾਉਣਾ। ਇਹ ਦੇਖਣਾ ਹੋਏਗਾ ਕਿ ਕੱਲ੍ਹ ਸਿੰਘ ਸਾਹਿਬਾਨ ਕੀ ਫੈਸਲਾ ਕਰਦੇ। ਭਾਵੇਂ ਉਹਨਾਂ ਨੇ ਜਿਹੜੇ ਪਹਿਲਾਂ ਅਕਾਲੀ ਦਲ ਦੇ ਆਗੂ ਸੀਗੇ, ਹੁਣ ਬਾਅਦ ਦੇ ਵਿੱਚ ਬੀਜੇਪੀ 'ਚ ਚਲ ਗਏ, manjinder singh sirsa, ਉਹਨਾਂ ਨੂੰ ਵੀ ਸੱਦਿਆ ਹੋਇਆ। ਸੁਧਾਰ ਲਹਿਰ ਵਾਲਿਆਂ ਦਾ ਆਪਣਾ ਦਬਾਅ, ਵਿਦੇਸ਼ਾਂ ਦੇ ਵਿੱਚ ਰਹਿੰਦੇ ਸਿੱਖਾਂ ਦਾ ਆਪਣਾ ਦਬਾਅ, ਤਰ੍ਹਾਂ ਤਰ੍ਹਾਂ ਦੇ ਦਬਾਅ। ਉਹਨਾਂ ਦਬਾਵਾਂ ਦੇ ਚੱਲਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰੇ ਪ੍ਰਬੰਧਕ ਕਮੇਟੀ ਅਕਾਲੀ ਦਲ ਦਾ ਵੀ ਇੱਕ ਦਬਾਅ ਹੈ। ਉਹ ਸਾਰੇ ਦਬਾਵਾਂ ਦੇ ਸਾਹਮਣੇ ਕਿਸ ਕਿਸਮ ਦਾ ਫੈਸਲਾ ਕਰਨਗੇ, ਇਹ ਅਹਿਮ ਦੇਖਣਾ ਹੋਏਗਾ। ਜਸਪਾਲ ਸਿੰਘ ਤੋਂ ਜਾਣਦੇ ਉਹ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ। ਜਸਪਾਲ ਸਿੰਘ ਜੀ, ਤੁਸੀਂ ਦੱਸੋ ਤੁਹਾਡਾ ਕੀ ਨਜ਼ਰੀਆ, ਤੁਸੀਂ ਕੀ ਸਮਝਦੇ ਹੋ ਵੀ ਕੱਲ੍ਹ ਜਿਹੜੀ ਮੀਟਿੰਗ ਹੋਣੀ ਹੈ ਉਹਦੇ ਵਿੱਚ ਕੀ ਫੈਸਲਾ ਹੋਣ ਦੀਆਂ ਸੰਭਾਵਨਾਵਾਂ ਨੇ?
ਹਾਂ, ਵੇਖੋ, ਇਹਨੂੰ ਅਸੀਂ ਦੋ ਤਰੀਕੇ ਨਾਲ ਲੈ ਸਕਦੇ, ਇਹਨੂੰ ਦੋ ਦੋ ਹਿੱਸੇ ਬਣਦੇ ਆ ਮੋਟੇ ਲੈਵਲ ਤੇ। ਇੱਕ ਤਾਂ ਇਹ ਹੈ ਵੀ ਅਕਾਲੀ ਦਲ ਦੇ ਨਾਲ ਜਿਹੜੇ ਜੁੜੇ ਹੋਏ ਜਾਂ ਅਕਾਲੀ ਦਲ ਹੈ, ਉਹਨਾਂ ਨਾਲ ਇਹ ਹੈ ਵੀ ਸਾਨਾ ਸਾਨੂੰ ਇਹ ਉਸ ਕਿਸਮ ਦੀ ਪੋਲੀਟੀਕਲ ਸਜ਼ਾ ਨਾ ਦਿੱਤੀ ਜਾਵੇ, ਧਾਰਮਿਕ ਸਜ਼ਾ ਦਿੱਤੀ ਜਾਏ, ਜਿਹਦੇ ਨਾਲ ਸਾਡਾ ਅਕਾਲੀ ਦਲ ਦੇ ਵਿੱਚ ਜਿਹੜੀਆਂ ਪੁਰਾਣੀਆਂ ਸਾਡੇ ਤੇ ਦੋਸ਼ ਲੱਗੇ ਆ ਧਾਰਮਿਕ ਲੈਵਲ ਦੇ, ਉਹਨਾਂ ਦੀਆਂ ਕੁਛ ਕੁਰੀਤੀਆਂ ਤੇ ਕੁਛ ਸਾਡੀਆਂ ਮਾਨਤਾਵਾਂ ਦੇ ਉਲਟ ਅਸੀਂ ਕੰਮ ਕੀਤਾ, ਧਾਰਮ ਧਾਰਮਿਕ ਮਾਨਤਾਵਾਂ ਦੇ ਉਲਟ, ਉਹ ਉਹ ਸਾਡੇ ਸਾਡੇ ਤੇ ਦੋਸ਼ ਲਹਿ ਜਾਣ, ਅਸੀਂ ਕਹਿਣ ਵੀ ਅਸੀਂ ਅਕਾਲ ਤਖਤ ਤੇ ਜਾ ਕੇ ਤਨਖਾਹ ਲਵਾ ਆਏ ਹਾਂ ਤੇ ਹੁਣ ਅਸੀਂ ਬਰੀ ਹਾਂ।
ਹਾਂਜੀ
ਇੱਕ ਉਹਨਾਂ ਦੀ ਕੋਸ਼ਿਸ਼ ਤਾਂ ਇਸ ਲੈਵਲ ਤੇ ਆ, ਤੇ ਪਰ ਇਹ ਲੰਬਾ ਹੋ ਗਿਆ ਤੇ ਅਗਸਤ ਤੀਹ ਦਾ ਇਹ ਤਨਖਾਹੀਆ ਕਰਾਰ ਦਿੱਤਾ ਸੁਖਬੀਰ ਸਿੰਘ ਬਾਦਲ, ਮੇਨ ਜਿਹੜਾ ਫੋਕਸ ਹੈ ਤੇ ਉਹਦੇ ਬਾਕੀ ਉਹਦੇ ਆਲੇ ਦੁਆਲੇ ਵਾਲੇ ਸਾਰੇ ਗੱਲਬਾਤ ਹੈ। ਤੇ ਉਹ ਉਹਨਾਂ ਦੂਸਰਿਆਂ ਸਾਰਿਆਂ ਦੇ ਵਿੱਚ ਹੌਲੀ ਹੌਲੀ ਤਿੰਨ ਮਹੀਨਿਆਂ ਵਿੱਚ ਇਸ ਕਿਸਮ ਦਾ ਪ੍ਰੈਸ਼ਰ ਬਣ ਗਿਆ। ਇੱਕ ਤਾਂ ਇਸ ਕਰਕੇ ਪ੍ਰੈਸ਼ਰ ਬਣ ਗਿਆ ਵੀ ਅਕਾਲੀ ਦਲ ਦੀ ਆਪਣੀ ਬਹੁਤ ਗਿਰੀ ਹੋਈ ਹਾਲਤ ਵਿੱਚ ਹੈ, ਬਹੁਤ ਥੱਲੇ ਨਿਘਾਰ ਹੈ, ਇਸ ਕਰਕੇ ਉਹ ਪਾਰਟੀ ਬੜੀ ਕਮਜ਼ੋਰ ਹੈ। ਇਸ ਕਰਕੇ ਫਿਰ ਜਿਹੜੀ ਦੂਜੀ ਧਿਰ ਹੈ ਜਿਹੜੀ ਚਾਹੁੰਦੀ ਹੈ ਵੀ ਇਸ ਕਿਸਮ ਦਾ ਫੈਸਲਾ ਕੀਤਾ ਜਾਵੇ ਵੀ ਅਕਾਲੀ ਦਲ ਦਾ ਜੋ ਕਾਰਗੁਜ਼ਾਰੀ ਰਹੀ ਹੈ ਉਹਦੇ ਵਿੱਚ ਪੋਲੀਟੀਕਲ ਲੈਵਲ ਦੀਆਂ ਬੜੀਆਂ ਗਲਤੀਆਂ ਕੀਤੀਆਂ, ਪੋਲੀਟੀਕਲ ਗਲਤੀਆਂ ਕਰਕੇ ਹੀ ਧਾਰਮਿਕ ਹੋਈਆਂ। ਜਿਸ ਤਰੀਕੇ ਦਾ ਹੁਣ ਬੇਅਦਬੀ ਦਾ ਕੇਸ ਆ ਮੋਟੇ ਲੈਵਲ ਤੇ, ਉਹ ਬੇਅਦਬੀ ਦਾ ਕੇਸ ਆ ਜਿਹੜਾ, ਉਹ ਵੀ ਉਸੇ ਵਿੱਚੋਂ ਹੀ ਨਿਕਲਿਆ ਜਿਹੜੀ ਜਿਸ ਕਿਸਮ ਦੀ ਉਹਨਾਂ ਨੇ ਪੋਲਿਟਿਕਸ ਅਕਾਲੀ ਦਲ ਨੇ ਕੀਤੀ ਹੈ। ਇਸ ਕਰਕੇ ਆਈਸੋਲੇਟਡ ਨਹੀਂ ਹੈ ਵੀ ਤੁਸੀਂ ਤਾਂ ਧਾਰਮਿਕ ਧਾਰਮਿਕ ਦੇ ਕੇ ਤੇ ਖਹਿੜਾ ਛੁਡਾ ਲਓਗੇ, ਕਿਉਂਕਿ ਪੋਲੀਟਿਕਸ ਵਿੱਚੋਂ ਹੀ ਸਾਰਾ ਕੁਝ ਨਿਕਲਿਆ। ਤੇ ਜੇ ਇਹ ਪੋਲੀਟੀਕਲ ਪਾਵਰ ਇਸ ਕਿਸਮ ਦਾ ਪਾਵਰ ਦਾ ਮਿਸਯੂਜ਼ ਨਾ ਹੁੰਦਾ, ਦੁਰਵਰਤੋਂ ਨਾ ਅਕਾਲੀ ਦਲ ਕਰਦਾ, ਤੇ ਇਹ ਕਈ ਜਿਹੜੀਆਂ ਖਾਸ ਕਰਕੇ ਜਥੇਦਾਰ ਨੂੰ ਜਥੇਦਾਰਾਂ ਵੱਲੋਂ ਮਾਫ ਕਰਨਾ ਸਰਸਾ ਸਰਸਾ ਡੇਰੇ ਦੇ ਮੁਖੀ ਨੂੰ, ਜਾਂ ਫਿਰ ਮੁੜ ਕੇ ਬੇਅਦਬੀ ਦੀਆਂ ਘਟਨਾਵਾਂ ਹੋਣੀਆਂ ਬਰਗਾੜੀ ਵਾਲੀਆਂ, ਸਾਰਾ ਕੁਛ ਨਾ ਹੁੰਦਾ ਮੋਟੇ ਲੈਵਲ ਤੇ। ਤੇ ਬਾਕੀ ਇਹ ਜੇ ਸੱਤਾ ਨਾ ਹੁੰਦੀ, ਇਹਨਾਂ ਹੱਥ 'ਚ ਸੱਤਾ ਦੀ ਦੁਰਵਰਤੋਂ ਨਾ ਹੁੰਦੀ, ਤਾਂ ਜਾਂ ਜਿਸ ਤਰੀਕੇ ਦਾ ਇਹਨਾਂ ਨੇ ਸੁਮੇਧ ਸੈਣੀ ਨੂੰ ਡੀਜੀਪੀ ਬਣਾਉਣਾ ਤੇ ਫਿਰ ਇਜ਼ਹਾਰ ਆਲਮ ਨੂੰ, ਇਹ ਸਾਰੀਆਂ ਗੱਲਾਂ ਜਿਹੜੀਆਂ ਲਿਖਤ 'ਚ ਸ਼ਿਕਾਇਤ 'ਚ ਦਿੱਤੀਆਂ ਹੋਈਆਂ, ਇਹ ਕਦੇ ਨਹੀਂ ਸੀ ਹੋਣੀਆਂ। ਇਸ ਕਰਕੇ ਬੇਸਿਕ ਗੱਲ ਤਾਂ ਮੇਰੇ ਮੁਤਾਬਕ ਤਾਂ ਇਹ ਹੈਗਾ ਵੀ ਧਾਰਮਿਕ ਨਾਲੋਂ ਵੀ ਵੱਧ ਹੈਗਾ, ਜਿਹਦੇ ਜੋ ਧਾਰਮਿਕ ਗੱਲਾਂ ਫਲੋ ਕੀਤੀਆਂ, ਉਹ ਹੈਗਾ ਪੋਲੀਟੀਕਲ ਗੱਲਬਾਤ, ਪੋਲੀਟੀਕਲ ਕਾਰਗੁਜ਼ਾਰੀ, ਜਿਹੜੀ ਕਿ ਪੰਜਾਬ ਦੇ ਜਾਂ ਸਿੱਖਾਂ ਦੇ ਹਿੱਤ ਵਾਲੀ ਨਹੀਂ, ਸਿੱਖਾਂ ਦੇ ਇੱਕ ਵਿਰੋਧੀ ਧੁਰ ਧਿਰ ਵਾਲੀ ਉਹ ਕਾਰਗੁਜ਼ਾਰੀ ਸੀ। ਅਕਾਲੀ ਦਲ ਜਾਂ ਸਿੱਖ ਹੁੰਦੇ ਹੋਏ, ਸਿੱਖ ਮਿਨਿਸਟਰ ਜਾਂ ਅਕਾਲੀ ਦਲ ਹੁੰਦੇ ਹੋਏ ਵੀ ਉਹਨਾਂ ਨੇ ਵਿਰੁੱਧ ਕੰਮ ਕੀਤਾ। ਹੁਣ ਇਹ ਤਾਂ ਹੈ, ਪਰ ਜਿਹੜੀ ਕੋਸ਼ਿਸ਼ ਹੈ ਅਕਾਲੀ ਦਲ ਦੀ ਵੀ ਇਹ ਇਹ ਸਾਰੀ ਗੱਲ ਤੋਂ ਸੁਰਖਰੂ ਹੋਇਆ ਜਾਵੇ, ਪਤਾ ਉਹਨਾਂ ਨੂੰ ਵੀ ਅਕਾਲੀ ਦਲ ਨੂੰ ਜਾਂ ਸੁਖਬੀਰ ਦੇ sukhbir badal ਦੇ ਸਪੋਰਟਰਾਂ ਨੂੰ ਵੀ ਸਾਥੋਂ ਪੋਲੀਟੀਕਲ ਗਲਤੀਆਂ ਹੋਈਆਂ ਜਿਹਦੇ ਵਿੱਚੋਂ ਫਲੋ ਕੀਤਾ ਧਾਰਮਿਕ ਬੱਜਰ ਇਸ ਕਿਸਮ ਦੀਆਂ ਕੁਰੀਤੀਆਂ ਨਿਕਲੀਆਂ ਹੈਗੀਆਂ ਸਾਰੀਆਂ, ਇਹ ਇਹ ਉਹਨਾਂ ਨੂੰ ਪਤਾ ਹੈ। ਪਰ ਹੁਣ ਸਵਾਲ ਹੈ ਵੀ ਉਹ ਇੱਕ ਸੱਤਾ ਦਾ ਵੀ ਆਪਣਾ ਇੱਕ ਮਜਾਜ ਹੁੰਦਾ, ਜਿਹੜੀ ਸੱਤਾ ਦੇ ਮਜਾਜ ਕਰਕੇ ਉਹਨਾਂ ਨੇ ਸਾਰਾ ਕੁਝ ਕੀਤਾ ਸੀ, ਉਹ ਸੱਤਾ ਹਜੇ ਵੀ ਉਹਨਾਂ ਕੋਲੇ ਐਸਜੀਪੀਸੀ ਦੀ, ਐਸਜੀਪੀਸੀ ਦੇ ਵਿੱਚ ਉਹ ਜਥੇਦਾਰਾਂ ਦੀ ਅਪਾਇੰਟਿੰਗ ਅਥਾਰਟੀ ਹੈ ਤੇ ਹਟਾਉਣ ਵਾਲੇ ਵੀ ਉਹੀ ਹੈ। ਇਹ ਵੀ ਉਹਨਾਂ ਨੂੰ ਗਰੂਰ ਹੈ ਇਸ ਗੱਲ ਦਾ ਵੀ ਵੀ ਸਾਡੇ ਕੋਲੇ ਸੱਤਾ ਵਾਲੇ ਅਸੀਂ ਅਸੀਂ ਮਾਲਕ ਹਾਂ ਪੋਲੀਟੀਕਲੀ, ਤੇ ਇਹ ਕੀ ਹੋ ਰਿਹਾ ਐਸਜੀਪੀਸੀ ਤੇ ਵੀ ਕੰਟਰੋਲ ਹੋਣ। ਹੁਣੇ ਜਿਹੜੀ ਚੋਣ ਹੋ ਕੇ ਹਟੀ ਹੈ ਇਸੇ ਮਹੀਨੇ, ਪਿਛਲੇ ਮਹੀਨੇ ਚ ਹੋ ਕੇ ਹਟੀ ਹੈ, ਤੇ ਉਸ ਚੋਣ ਦੇ ਵਿੱਚ ਵੀ ਫੇਰ ਅਕਾਲੀ ਦਲ ਨੇ ਸਿੱਧ ਕਰਤਾ ਵੀ ਸਾਡੇ ਕੋਲੇ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆ ਉਹਨਾਂ ਦੀ ਵੱਡੀ ਗਿਣਤੀ ਹੈ ਤੇ ਵਿਰੋਧੀਆਂ ਕੋਲੇ ਜਿਹੜੇ ਬਾਗੀ ਧਿਰ ਉਹਨਾਂ ਕੋਲੇ ਹੈ ਨਹੀਂ। ਇਸ ਕਰਕੇ ਸਾਰੀਆਂ ਗੱਲਾਂ ਤੋਂ ਇਹ ਲੱਗਦਾ ਸੀ ਵੀ ਤੁਸੀਂ ਸਾਡੇ ਤੇ ਸਿਆਸੀ ਸਿਆਸੀ ਕੋਈ ਸਾਨੂੰ ਨਹੀਂ ਕਰ ਸਕਦੇ ਇਸ ਕਿਸਮ ਦਾ। ਉਹਨਾਂ ਦਾ ਸਾਰਾ ਜ਼ੋਰ ਹੈਗਾ ਵੀ ਆ, ਪਹਿਲਾਂ ਤਾਂ ਸਿੱਧਾ ਜ਼ੋਰ ਲਾਇਆ, ਫਿਰ ਇਨਡਾਇਰੈਕਟਲੀ ਵੀ ਅਕਾਲੀ ਦਲ ਦੇ ਧੜਿਆਂ ਨੇ ਜਾਂ ਅਕਾਲੀ ਦਲ ਦੇ ਜਿਹੜੇ ਸਪੋਰਟਰ ਆ ਉਹਨਾਂ ਨੇ ਸਾਰਾ ਜ਼ੋਰ ਲਾਇਆ। ਹੁਣ ਸਵਾਲ ਸਵਾਲ ਇਹ ਵੀ ਹੈ ਵੀ ਅਕਾਲੀ ਦਲ ਇਹ ਸਾਰੇ ਸਿਲਸਿਲੇ ਦੇ ਵਿੱਚੋਂ ਜੇ ਤਾਂ ਕੱਲੀ ਧਾਰਮਿਕ ਲੈਵਲ ਦੀ ਦਿੰਦੇ ਆ ਤਾਂ ਫਿਰ ਜਥੇਦਾਰਾਂ ਦੀ ਆਪਦੀ ਪੋਜੀਸ਼ਨ ਵੀ ਕੋਈ ਉਸ ਲੈਵਲ ਤੇ ਨੂੰ ਮਤਲਬ ਕਿ ਕੋਈ ਹੇਠੀ ਜਾਂ ਉੱਥੇ ਕੋਈ ਨੁਕਸਾਨ ਹੋ ਸਕਦਾ, ਤੇ ਉਹਨਾਂ ਨੂੰ ਉਹਨਾਂ ਨੂੰ ਵੀ ਹੁਣ ਆਪਣਾ ਖਿਆਲ ਰੱਖਣਾ ਪਊ, ਕਿਉਂਕਿ ਉਹਨਾਂ ਤੋਂ ਉਮੀਦਾਂ ਬਹੁਤ ਜ਼ਿਆਦਾ ਵੱਧ ਗਈਆਂ ਵੀ ਹਰਗੋਬਿੰਦ ਸਾਹਿਬ ਦਾ ਛੇਵੇਂ ਪਾਤਸ਼ਾਹ ਦਾ ਤਖਤ ਹੈ ਜਿਹਦੇ ਤੋਂ ਤੁਸੀਂ ਫੈਸਲਾ ਕਰ ਰਹੇ ਹੋ, ਤੇ ਇਸ ਕਰਕੇ ਉਹਨਾਂ ਤੋਂ ਉਮੀਦਾਂ ਤੇ ਇਸ ਕਿਸਮ ਦੀਆਂ ਬਹੁਤ ਵੱਡੀਆਂ ਆਸਾਂ ਲਾਈਆਂ ਹੋਈਆਂ ਤੇ ਉਹਨਾਂ ਤੋਂ ਉਮੀਦ ਵੀ ਕੀਤੀ ਜਾਂਦੀ ਹੈ ਵੀ ਅਸਲ ਵਿੱਚ ਉਮੀਦ ਇਨਡਾਇਰੈਕਟਲੀ ਕੀਤੀ ਜਾਂਦੀ ਹੈ ਵੀ ਪੋਲੀਟੀਕਲ ਮਸਲੇ ਵੀ ਅਕਾਲ ਤਖਤ ਦੇ ਜਥੇ ਰਾਹੀਂ ਦਾ ਰਾਹੀਂ ਹੀ ਹੱਲ ਹੋ ਜਾਣਗੇ, ਤੇ ਜਿਹੜੀ ਵੈਸੇ ਮੈਨੂੰ ਇਹ ਲੱਗਦਾ ਪੋਸੀਬਲ ਨਹੀਂ ਹੈ। ਤੇ ਪਰ ਇੰਨੀ ਜ਼ਰੂਰ ਹੈ ਵੀ ਜਿਸ ਜਿਸ ਤਰੀਕੇ ਦਾ ਸਿਆਸਤ ਦੀ ਵਰਤੋਂ ਜਾਂ ਅਕਾਲੀ ਦਲ ਕੋਲੇ ਸਿਆਸਤ ਦੇ ਸਿਆਸਤ ਆਈ ਤੇ ਉਸ ਦੌਰਾਨ ਉਹਨਾਂ ਨੇ ਸਿੱਖ ਇੰਸਟੀਟਿਊਸ਼ਨ ਵੀ ਤੋੜੇ, ਉਹਨਾਂ ਦੀ ਦੁਰਵਰਤੋਂ ਵੀ ਕੀਤੀ ਤੇ ਉਹਨਾਂ ਨੇ ਬੇਅਦਬੀ ਵਰਗੇ ਚਾ ਤੇ ਹੋਰ ਸਾਰੀਆਂ ਘਟਨਾਵਾਂ ਵੀ ਹੋਈਆਂ ਤੇ ਹੋਰ ਫੀਲਡਾਂ ਵਿੱਚ ਵੀ ਸਾਰੀਆਂ ਉਹਨਾਂ ਨੇ ਦੁਰਵਰਤੋਂ ਕਾਫੀ ਲੈਵਲ ਤੇ ਹੋਈ ਹੈ। ਤੇ ਹੁਣ ਉਹ ਗੱਲ ਦਾ ਸਾਰਾ ਮੰਥਨ ਵੀ ਹੋਇਆ, ਉਹਦੇ ਤੇ ਸਿੱਧੇ ਸਵਾਲ ਵੀ ਉੱਠੇ ਆ। ਤੇ ਪਰ ਲੱਗਦਾ ਨਹੀਂ ਵੀ ਕੋਈ ਇਸ ਕਿਸਮ ਦਾ ਵੱਡਾ ਫੈਸਲਾ ਪੋਲੀਟੀਕਲ ਲੈਵਲ ਤੇ ਕਰ ਸਕਣ, ਪਰ ਪੋਲੀਟੀਕਲ ਲੈਵਲ ਤੇ ਕਰਨਾ ਚਾਹੀਦਾ। ਜਿਹੜੀ ਲੋਕਾਂ ਦੀ ਇੱਕ ਧਿਰ ਦੀ ਉਮੀਦ ਹੈ ਬਣੀ ਹੋਈ ਹੈ, ਜਿਹਦੇ ਕਰਕੇ ਤਿੰਨ ਮਹੀਨੇ ਲੰਘ ਗਏ, ਡਿਲੇ ਵੀ ਹੋ ਗਿਆ। ਉਹ ਉਮੀਦ ਇਹ ਬਣੀ ਹੋਈ ਹੈ ਵੀ ਅਕਾਲੀ ਦਲ ਰਿਵਾਈਵ ਹੋ ਜਾਏ ਜੀ, ਪੰਜਾਬ 'ਚ ਅਕਾਲੀ ਦਲ ਦੀ ਲੋੜ ਬਹੁਤ ਹੈ, ਰੀਜਨਲ ਪਾਰਟੀ ਦੀ ਬੜੀ ਜ਼ਰੂਰਤ ਹੈ। ਪਰ ਮੈਨੂੰ ਨਹੀਂ ਲੱਗਦਾ ਵੀ ਅਕਾਲ ਤਖਤ ਦੇ ਜਥੇਦਾਰਾਂ ਰਾਹੀਂ ਜਾਂ ਉਹਨਾਂ ਦੇ ਫਰਮਾਨ ਰਾਹੀਂ ਜਾਂ ਉਹਨਾਂ ਦੇ ਫੈਸਲੇ ਰਾਹੀਂ ਹੋਏਗਾ। ਇਹ ਚਲੋ ਦੇਖਿਆ ਜਾਏਗਾ, ਹਜੇ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਪਰ ਉਮੀਦ ਕੀਤੀ ਜਾਂਦੀ ਹੈ ਵੀ ਕੋਈ ਫੈਸਲਾ ਵੱਡਾ ਹੋਣਾ ਚਾਹੀਦਾ ਤੇ ਇਹ ਪੋਲੀਟੀਕਲ ਸਾਈਡ ਵੀ ਇਸ ਉਸ ਫੈਸਲਿਆਂ ਦੇ ਘੇਰੇ 'ਚ ਹੋਣੀ ਚਾਹੀਦੀ। ਮੈਂ ਤਾਂ ਇਹੀ ਕਹਿਣਾ।
ਜਸਪਾਲ ਜੀ ਜਸਪਾਲ ਜੀ, ਇੱਕ ਗੱਲ ਤਾਂ ਇਹ ਹੈਗੀ ਹੈ ਨਾ, ਜਿੱਥੋਂ ਤੱਕ ਸੁਖਬੀਰ ਸਿੰਘ ਬਾਦਲ ਦਾ ਸੰਬੰਧ ਆ, ਉਹਨਾਂ ਨੇ ਸਾਰਾ ਕੁਝ ਆਪਣੇ ਝੋਲੀ 'ਚ ਪਵਾ ਲਿਆ, ਤੋ ਉਹਨਾਂ ਨੂੰ ਤਿੰਨ ਮਹੀਨੇ ਹੋ ਗਏ ਤਨਖਾਹੀਆ ਕਰਾਰ ਦਿੱਤਿਆਂ। ਇਹ ਤਨਖਾਹੀਆ ਕਰਾਰ ਦੇਣਾ ਆਪਣੇ ਆਪ 'ਚ ਇੱਕ ਸਜ਼ਾ ਹੈ, ਕਿਉਂਕਿ ਉਹ ਤਿੰਨ ਮਹੀਨਿਆਂ ਤੋਂ ਕੋਈ ਆਪਸ਼ਨ ਨਹੀਂ ਹੋਲਡ ਕਰ ਸਕਦੇ, ਕੋਈ ਹੋਰ ਨਹੀਂ ਗੱਲ ਕਰ ਸਕਦੇ। ਇਹ ਸਜ਼ਾ ਹੈ ਤੇ ਇਹ ਤੋਂ ਕੱਲ੍ਹ ਸੁਣਵਾਈ ਹੋਣੀ ਹੈ। ਇਹ ਤੋਂ ਅੱਗੇ ਕੀ ਸਜ਼ਾ ਦਿੱਤੀ ਜਾ ਸਕਦੀ, ਕੀ ਪੋਸੀਬਿਲਿਟੀ ਹੈ? ਕੀ ਉਹਨਾਂ ਨੂੰ ਕਿਹਾ ਜਾ ਸਕਦਾ ਜਾ ਸਕਦਾ ਵੀ ਤੁਸੀਂ ਅਕਾਲੀ ਦਲ ਤੋਂ ਪਾਸੇ ਹੋ ਜਾਓ, ਜਾਂ ਤੁਸੀਂ ਇੰਨੇ ਸਮੇਂ ਲਈ, ਸਾਲ ਲਈ ਜਾਂ ਛੇ ਮਹੀਨੇ ਲਈ ਜਾਂ ਦੋ ਮਹੀਨੇ ਲਈ ਇਹਦੇ ਤੋਂ ਪਾਸੇ ਰਹੋ, ਜੇ ਤਿੰਨ ਮਹੀਨੇ ਪਾਸੇ ਰਹਿ ਗਏ ਜਾਂ ਚਾਰ ਮਹੀਨੇ ਹੋਰ ਪਾਸੇ ਰਹਿ ਸਕਦੇ, ਇਸ ਇਸ ਕਿਸਮ ਦਾ ਵੀ ਕੋਈ ਫੈਸਲਾ ਹੋ ਸਕਦਾ? ਤੇ ਇਹ ਜਿੱਥੇ manjinder singh sirsa, ਉਹਦੇ ਬਾਰੇ ਕੀ ਫੈਸਲਾ ਹੋਏਗਾ?
ਦੇਖੋ ਦੇਖੋ ਮੈਨੂੰ ਨਹੀਂ ਮੈਨੂੰ ਨਹੀਂ ਲੱਗਦਾ ਵੀ ਕਿਸ ਕਿਸਮ ਦਾ ਫੈਸਲਾ ਹੋਏਗਾ। ਵੈਸੇ ਅਕਾਲੀ ਦਲ ਤਾਂ ਡਿਫੰਕਟ ਹੈ ਆਪਣੇ ਆਪ 'ਚ। ਤੀਹ ਪੱਚੀ ਤੀਹ ਸਾਲਾਂ ਵਿੱਚ ਕੋਈ ਨਵੀਂ ਨਵੀਂ ਕੋਈ ਉਹਨਾਂ ਦੀ ਮੈਂਬਰਸ਼ਿਪ ਨਹੀਂ ਹੋਈ, ਕੋਈ ਸਰਕਲ ਜਥੇਦਾਰ ਨਹੀਂ ਬਣੇ, ਕੋਈ ਕਿਸੇ ਕਿਸਮ ਦੀ ਆਰਗੇਨਾਈਜੇਸ਼ਨ ਹੈ ਨਹੀਂ, ਸਿਰਫ ਨੋਮੀਨੇਸ਼ਨਾਂ ਹੋਈਆਂ। ਤੇ ਨੋਮੀਨੇਸ਼ਨ ਇਸ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਜਿਹੜੇ ਗੁਰਦੁਆਰੇ ਆ, ਲੋਕਲ ਗੁਰਦੁਆਰੇ ਆ, ਉਹਨਾਂ ਦੀਆਂ ਨੋਮੀਨੇਸ਼ਨਾਂ ਹੁੰਦੀਆਂ। ਨੋਮੀਨੇਸ਼ਨ ਦਾ ਪ੍ਰੋਸੈਸ ਹੈ, ਇੱਕ ਫੈਮਿਲੀ ਰਾਹੀਂ ਨੋਮੀਨੇਸ਼ਨਾਂ ਹੋ ਰਹੀਆਂ, ਇਸ ਕਰਕੇ ਪਾਰਟੀ ਐ ਸੱਚ ਤਾਂ ਹੈ ਨਹੀਂ। ਇਹ ਇਹ ਪਾਰਟੀ ਜਿਹੜੀ, ਜੇ ਤੁਸੀਂ ਪਾਰਟੀ ਰਿਵਾਈਵ ਕਰਨ ਦੀ ਗੱਲ ਕਰਦੇ ਹੋ, ਪਾਰਟੀ ਤਾਂ ਹੀ ਰਿਵਾਈਵ ਹੋਏਗੀ ਜੇ ਤੁਸੀਂ ਥੱਲੇ ਤੋਂ ਨਵੀਂ ਮੈਂਬਰਸ਼ਿਪ ਕਰਕੇ ਇਮਾਨਦਾਰੀ ਨਾਲ ਸਾਰਾ ਜਥੇਬੰਦਕ ਜਿਹੜਾ ਢਾਂਚਾ ਉਹ ਖੜਾ ਕਰੋਗੇ ਉੱਪਰ ਤੱਕ।
ਉਹ ਤਾਂ ਹੈ ਨਹੀਂਗਾ। ਉਹ ਹੁਣ ਤੁਸੀਂ ਇਸ ਨੂੰ ਇੱਧਰ ਉੱਧਰ ਲਿਪਾ ਪੋਚੀ ਕਰਕੇ ਕਰਨਾ ਚਾਹੁੰਦੇ ਹੋ, ਤੇ ਮੈਨੂੰ ਨਹੀਂ ਲੱਗਦਾ ਵੀ ਉਹ ਕੁਛ ਇਸ ਤਰੀਕੇ ਦਾ ਖੜਾ ਹੋਏਗਾ। ਤੇ ਧਾਰਮਿਕ ਲੈਵਲ ਦੀ ਕਿਸ ਕਿਸਮ ਦੀ ਅਵਗਿਆ ਦੇ ਸਕਦੇ ਹੋ, ਕਿਵੇਂ ਕੀ ਇਹ ਹੁਣ ਫਸੀਲ ਅਕਾਲ ਤਖਤ ਦੀ ਫਸੀਲ ਤੋਂ ਜਦੋਂ ਕਿਹਾ ਜਾਊਗਾ ਤੁਸੀਂ ਆਹ ਗਲਤੀ ਕੀਤੀ, ਤੁਸੀਂ ਆਹ ਗਲਤੀ ਕੀਤੀ, ਉਹ ਮੰਨਣਗੇ ਤਾਂ ਉਹਦਾ ਕਰੈਕਸ਼ਨ ਕੀ ਹੋਊ ਮੰਨਣ ਤੋਂ ਬਾਅਦ? ਮੰਨਣ ਤੋਂ ਬਾਅਦ ਉਹ ਕਿਹੜਾ ਕਿਸ ਕਿਸਮ ਦਾ ਰੁਖ ਲੈਣਗੇ? ਮੰਨੇ ਦਾ ਇਕੱਲਾ ਨਹੀਂ, ਇੰਨੇ ਕੁ ਮੰਨੇ ਨਾਲ ਨਹੀਂ ਚੱਲਣਾ। ਪਾਰਟੀ ਨੂੰ ਕਿਵੇਂ ਖੜਾ ਕੀਤਾ ਜੋ ਪਾਰਟੀ ਤਾਂ ਸਿਆਸੀ ਪਾਰਟੀ ਤਾਂ ਸਿਆਸੀ ਪੱਧਰ ਦੇ ਉਸ ਜਥੇਬੰਦੀ ਖੜਾ ਕਰਨ ਤੇ ਹੀ ਹੋਊਗੀ, ਉਹਦੇ 'ਚ ਕਿੰਨੀ ਕੁ ਇਮਾਨਦਾਰੀ ਹੈ ਤੇ ਕੀ ਗੱਲਬਾਤ ਹੈ। ਫਿਲਹਾਲ ਨਾ ਤਾਂ ਜਿਉਂ ਲੇਟ ਇਸ ਕਰਕੇ ਹੋਇਆ ਸਾਰਾ ਕੁਝ, ਤਿੰਨ ਮਹੀਨੇ ਦਾ ਜਿਹੜਾ ਤੁਸੀਂ ਕਹਿੰਦੇ ਹੋ, ਤਿੰਨ ਮਹੀਨੇ ਦੀ ਸਜ਼ਾ ਆਪਣੇ ਆਪ 'ਚ tankhaiya ਹੋਣ ਦੀ ਵੱਡੀ ਹੈ। ਉਹ ਤਿੰਨ ਸਜ਼ਾ ਇਸ ਕਰਕੇ ਗੱਲ ਵੱਡੀ ਕਿਉਂਕਿ ਅਕਾਲੀ ਦਲ ਦੇ ਹੀ ਬੰਦੇ ਡਾਇਰੈਕਟਲੀ ਇਨਡਾਇਰੈਕਟਲੀ ਜਥੇਦਾਰਾਂ ਨੂੰ ਧਮਕਾਉਣ ਪਹੁੰਚ ਗਏ। ਉਹਨਾਂ ਨੇ ਸਾਰੇ ਹੱਥ ਕੰਡੇ ਜਿਹੜੇ ਵਰਤੇ, ਉਹਦੇ ਵਿੱਚੋਂ ਸਮਾਜ ਖਿੱਲਰਦਾ ਗਿਆ। ਉਹਨਾਂ ਦੇ ਉਹਨਾਂ ਦਾ ਜਿਹੜੀ ਪੋਜੀਸ਼ਨ ਹੈ ਅਕਾਲੀ ਦਲ ਜਥੇਦਾਰ ਉਹ ਸਟਰੋਂਗ ਪੋਜੀਸ਼ਨ ਲੈਂਦੇ ਰਹੇ ਦਿਨ ਬ ਦਿਨ, ਉਹ ਆਪਣੇ ਡਰ ਚੋਂ ਲੈਂਦੇ ਰਹੇ ਕਿਉਂਕਿ ਧਮਕਾਉਂਦੇ ਵੀ ਰਹੇ ਅਕਾਲੀ ਦਲ ਦੇ ਜਿਹੜੇ ਜਿਹੜੇ ਸੀਗੇ ਬੰਦੇ ਜਾ ਕੇ ਜਥੇਦਾਰਾਂ ਨੂੰ, ਤੇ ਉਹ ਆਪਣੇ ਡਰ ਦੇ ਵਿੱਚੋਂ ਪੱਕੇ ਹੁੰਦੇ ਰਹੇ ਵੀ ਹੁਣ ਸਾਨੂੰ ਕੁਰਬਾਨੀ ਤਾਂ ਦੇਣੀ ਪਊ, ਅਸੀਂ ਕੁਛ ਕਰਕੇ ਜਾ ਕੇ ਦੇਈਏ। ਇਸ ਕਰਕੇ ਗੱਲ ਤਾਂ ਸਾਰੀ ਇੱਕ ਦਿਨ ਚ ਨਹੀਂ ਵਧੀ ਵੀ ਉਹ ਕੋਈ ਆਪਣੇ ਆਪ ਚ ਸਜ਼ਾ ਹੈ। ਸਜ਼ਾ ਦੇ ਵਿੱਚ ਤਾਂ ਹੱਥ ਕੰਡੇ ਤਾਂ ਹੁਣ ਤੱਕ ਵਰਤੀ ਜਾਂਦੇ ਆ। ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਹੈ ਵੀ ਸਾਜ਼ਿਸ਼ ਹੋਈ ਆ ਸਾਡੇ ਸੁਖਬੀਰ ਵਿਰੁੱਧ, ਇਸ ਕਿਸਮ ਦੇ ਗਾਣੇ ਹੁਣ ਤੱਕ ਚਲਾਏ ਜਾ ਰਹੇ ਆ। ਤੋ ਇਹ ਸਾਰਾ ਕੁਝ ਪਲਾਨ ਕੀਤਾ ਵਾ ਸੀਗਾ ਤੇ ਵੀ ਇਸ ਨੂੰ ਇੱਥੋਂ ਤੱਕ ਰੱਖੀਏ ਮਹਿਦੂਦ ਧਾਰਮਿਕ ਲੈਵਲ ਦੇ ਤੇ ਜਿਹੜੀ ਸਜ਼ਾ ਹੁੰਦੀ ਹੈ ਛੋਟੀ ਮੋਟੀ ਉਹ ਭੁਗਤ ਕੇ ਤੇ ਤੁਸੀਂ ਪਾਰਟੀ ਨੂੰ ਮੁੜ ਕੇ ਜਿੰਦਾ ਕਰ ਦਿਓਗੇ। ਇਹ ਮੁਸ਼ਕਲ ਹੈ ਪਾਰਟੀ ਜਿੰਦਾ ਹੋਣੀ। ਤੇ ਮੈਨੂੰ ਅਜੇ ਵੀ ਡਾਊਟ ਹੈ, ਸ਼ੱਕ ਹੈ ਵੀ ਲੱਗਦਾ ਨਹੀਂ ਵੀ ਕੋਈ ਜਿਹੜੇ ਜਿਹੜੇ ਪੋਲੀਟੀਕਲ ਫੈਸਲੇ ਆ ਉਹ ਅਕਾਲ ਤਖਤ ਤੋਂ, ਉੱਥੋਂ ਕਦਰਾਂ ਕੀਮਤਾਂ ਜਾਂ ਸਿੱਖ ਸਰੋਕਾਰਾਂ ਜਾਂ ਪੰਥਕ ਸਰੋਕਾਰਾਂ ਦੇ ਹੱਕ 'ਚ ਤਾਂ ਫੈਸਲੇ ਆ ਸਕਦੇ ਆ, ਪਰ ਜਿਹੜੇ ਉਹਨਾਂ ਨੂੰ ਤੁਸੀਂ ਪੋਲੀਟੀਕਲ ਮੁਹਾਵਰੇ ਜਾਂ ਪੋਲੀਟੀਕਲ ਕਿਰਦਾਰ ਦੇ ਵਿੱਚ ਫਿਰ ਤੁਸੀਂ ਉਹਨਾਂ ਨੂੰ ਟਰਾਂਸਲੇਟ ਕਰੋਗੇ, ਉਹਦੇ ਵਿੱਚ ਬਦਲੋਗੇ, ਉਹ ਮੈਨੂੰ ਮੁਸ਼ਕਲ ਲੱਗਦਾ ਹਜੇ। ਇਸ ਕਰਕੇ ਚਲੋ ਦੇਖੋ ਕੱਲ ਤੱਕ ਕੀ ਹੁੰਦਾ। ਹਜੇ ਹੁਣ ਅਸੀਂ ਜ਼ਿਆਦਾ ਫੈਸਲੇ ਆਏ ਤੋਂ ਬਾਅਦ ਹੀ ਫਿਰ ਉਹਦਾ ਮੁਲਾਂਕਣ ਕਰਾਂਗੇ, ਪਹਿਲਾਂ ਕਹਿਣਾ ਠੀਕ ਨਹੀਂ ਕਿਉਂਕਿ ਕੁਝ ਘੰਟੇ ਹੀ ਰਹਿ ਗਏ ਫੈਸਲਾ ਆਉਣ ਦੇ ਵਿੱਚ, ਤੇ ਹੁਣ ਉਹ ਪਹਿਲਾਂ ਕੁਝ ਕਹਿਣਾ ਨਹੀਂ ਚਾਹੀਦਾ।
ਹਾਂਜੀ ਹਾਂਜੀ।
ਹਾਂਜੀ,
ਮਤਲਬ ਜਿਹੜੇ ਸੁਧਾਰ ਲਹਿਰ ਵਾਲੇ ਵੀ ਸੱਦੇ ਆ, ਉਹਨਾਂ ਨੇ ਵੀ ਅਸਤੀਫੇ ਦੇ ਦਿੱਤੇ ਆ। ਮੈਂ ਸਿਰਸੇ ਦੀ ਵੀ ਗੱਲ ਕੀਤੀ ਸੀ ਜਾਂ ਹੋਰ ਵੀ ਹੈ, ਤੇ ਤਿੰਨ ਸਿੰਘ ਸਾਹਿਬਾਨ ਨੂੰ ਵੀ ਉਹਨਾਂ ਨੇ ਸਪਸ਼ਟੀਕਰਨ ਦੇਣ ਲਈ ਕਿਹਾ ਸੀ, ਉਹਨਾਂ ਨੇ ਵੀ ਆਪਣੇ ਸਪਸ਼ਟੀਕਰਨ ਦੇ ਦਿੱਤੇ ਜਿਹੜੇ ਉਹਨਾਂ ਦੇ ਕਾਰਜਕਾਲ ਦੌਰਾਨ ਜਿਹੜੇ ਮਾਮਲੇ ਆਏ ਸੀਗੇ।
ਇਸ ਕਰਕੇ ਫੈਸਲੇ ਸਿੰਘ ਸਾਹਿਬਾਨ ਨੇ ਬਹੁਤ ਸਾਰੇ ਵਿਅਕਤੀਆਂ ਬਾਰੇ ਲੈਣੇ ਹੋਣਗੇ। ਕੀ ਕੋਈ ਸਾਰਿਆਂ ਬਾਰੇ ਫੈਸਲੇ ਲਏ ਜਾਣਗੇ? ਕੀ ਕੀਤਾ ਜਾਏਗਾ? ਮਤਲਬ ਸੁਖਬੀਰ ਤਾਂ ਇੱਕ ਸਪੈਸੀਫਿਕ ਹੋ ਗਿਆ ਨਾ, ਉਹ ਤੋਂ ਇਲਾਵਾ ਵੀ ਹੋਰਾਂ ਬਾਰੇ ਫੈਸਲੇ ਕਰਨੇ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਆ, ਕੀ ਕੀਤਾ ਜਾਏ?
ਦੇਖੋ, ਇਹਦਾ ਇਹਦੇ ਵਿੱਚ ਵੱਡੀ ਗੱਲ ਇਹ ਲੱਗਦੀ ਹੈ ਵੀ ਜਿਹੜੇ ਦੂਜਿਆਂ ਨੂੰ ਆਪਦੀਆਂ ਗਲਤੀਆਂ ਮੰਨਣਗੇ ਵੀ ਸਾਥੋਂ ਆ ਸਾਰੀਆਂ ਗਲਤੀਆਂ ਹੋਈਆਂ, ਦੂਜੇ ਵੀ ਜਿਹੜੇ ਬਾਗੀ ਵੀ ਮੰਨ ਗਏ, ਅਸਤੀਫੇ ਦੇਤੇ ਉਹਨਾਂ ਨੇ, ਉਹ ਵੀ ਹਿੱਸੇਦਾਰ ਰਹੇ ਹੈਗੇ ਸਾਰਾ ਸਰਕਾਰਾਂ ਦੇ ਵਿੱਚ, ਉਹਨਾਂ ਦਾ ਵੀ ਹਿੱਸਾ ਬਣਦਾ। ਸਵਾਲ ਤਾਂ ਇਹ ਹੈ ਵੀ ਐਦੂੰ ਪਹਿਲਾਂ ਦਾ ਜੋ ਵਰਤਾਰਾ ਹੈਗਾ ਪੰਥ ਜਥੇਦਾਰਾਂ ਵੱਲੋਂ ਅਕਾਲ ਤਖਤ ਤੇ ਜੋ ਫੈਸਲੇ ਆਏ ਆ, ਉਹਦੇ ਵਿੱਚ ਏਕਤਾ ਕਰਵਾ ਦਿੱਤੀ ਜਾਂਦੀ ਹੈ ਸਾਰਿਆਂ ਨੂੰ, ਕੁਛ ਨਾ ਕੁਛ ਸਜ਼ਾ ਵੱਧ ਘੱਟ ਸਾਰੇ ਲਾ ਕੇ ਮੁੜ ਕੇ ਏਕਤਾ ਹੋ ਜਾਂਦੀ ਹੈ। ਤੇ ਇਹ ਜਿਹੜਾ ਪ੍ਰੋਸੈਸ ਹੈ ਬਾਗੀ ਅਕਾਲੀ ਦਲ ਵੱਲੋਂ ਅਸਤੀਫੇ ਦੇਣ ਦਾ, ਇਹ ਵੀ ਏਕਤਾ ਵੱਲ ਹੀ ਸੇਧਤ ਹੈ ਵੀ ਸ਼ਾਇਦ ਏਕਤਾ ਸਾਰੀ ਦੋਨੋਂ ਪਾਸਿਆਂ ਦੀ ਹੋ ਜਾਏਗੀ। ਤੇ ਇਸ ਏਕਤਾ ਨੂੰ ਲੋਕ ਇੱਕ ਵਕਤ ਤਾਂ ਬੜਾ ਚੰਗਾ ਚਾਹੁੰਦੇ, ਪੰਥ ਨੂੰ ਇਕੱਠਾ ਕਰਤਾ, ਅਕਾਲ ਤਖਤ ਨੇ ਇਕੱਠਾ ਕਰਤਾ, ਇਹ ਵੀ ਬੜਾ ਉਹਨਾਂ ਦੇ ਹੱਕ 'ਚ ਜਾਂਦੀ ਹੈ ਜਥੇਦਾਰਾਂ ਦੇ, ਸ਼ਾਇਦ ਇਹ ਕਰਨਗੇ ਤੇ ਬਾਕੀ ਸਜ਼ਾ ਇੱਧਰ ਉੱਧਰ ਦੀ ਲੱਗ ਜਾਣਗੇ, ਲਾ ਦੇਣਗੇ। ਹਾਂਜੀ
ਜਸਪਾਲ ਜੀ, ਇੱਕ ਗੱਲ ਜਿਹੜੀ ਕਿਹਾ ਜਾਂਦਾ ਵੀ ਬਾਗੀ ਤੇ ਦਾਗੀ, ਮੈਨੂੰ ਲੱਗਦਾ ਵੀ ਦਾਗੀ ਤਾਂ ਸਾਰੇ ਹੀ ਨੇ, ਉਹਨਾਂ ਨੂੰ ਬਾਗੀ ਕਹਿਣ ਦੇ ਵਾਲੀ ਤਾਂ ਕੋਈ ਗੱਲ ਨਹੀਂ। ਬਾਗੀ ਕੀ ਉਹਨਾਂ ਨੇ ਬਗਾਵਤ ਕੀਤੀ ਹੈਗੀ? ਮੈਨੂੰ ਤਾਂ ਲੱਗਦਾ ਨਹੀਂ ਕੋਈ ਉਹਨਾਂ ਖਾਸ ਬਗਾਵਤ ਕੀਤੀ। ਅਕਾਲੀ ਦਲ ਨੂੰ ਹੀ ਥੋੜੇ ਵੱਖ ਹੋਏ ਆ, ਅਕਾਲੀ ਦਲ ਨੂੰ ਇੱਕ ਨਹੀਂ ਅਨੇਕਾਂ ਵਾਰੀ ਲੋਕ ਵੱਖ ਹੁੰਦੇ ਰਹੇ, ਫੇਰ ਜੁੜ ਜਾਂਦੇ ਰਹੇ। ਮਤਲਬ ਇਹ ਮੈਂ ਸਮਝਦਾ ਵੀ ਮੋਰ ਓਵਰ ਇਹ ਸਾਰੇ ਦਾਗੀ ਨੇ।
ਬਸ ਇਹ ਮੀਡੀਆ ਨੇ ਗਲਤ ਗੱਲ ਚਲਾਈ ਆ, ਉਹ ਸਾਰਿਆਂ ਦੇ ਮੂੰਹ ਚੜ ਗਈ ਹੈ। ਬਾਗੀ ਕੋਈ ਨਹੀਂ ਹੈ, ਕੋਈ ਵੱਡੀ ਬਗਾਵਤ ਨਹੀਂ ਕੀਤੀ, ਉਹ ਹਿੱਸੇਦਾਰ ਹੈ ਸਾਰੇ। ਜਿਹੜੇ ਜਿਹੜੀ ਸਪੋਇਲ ਸੀਗੇ, ਜਿਹੜੀਆਂ ਲੁੱਟਾਂ ਖੋਹਾਂ ਸੀ, ਜਿਹੜੇ ਗਲਤ ਕੰਮ ਹੋਏ, ਉਹਦੇ 'ਚ ਪੂਰੇ ਹਿੱਸੇਦਾਰ ਹੈ ਉਹ, ਇਸ ਕਰਕੇ ਬਾਗੀ ਨਹੀਂ ਹੈ। ਉਹ ਤਾਂ ਲੱਭਦੇ ਫਿਰਦੇ ਆ ਵੀ ਕੋਈ ਇਹੋ ਜਿਹਾ ਬੰਦਾ ਸਾਨੂੰ ਆ ਜੇ ਅੱਗੇ ਲੀਡਰਸ਼ਿਪ ਦੇ ਵਿੱਚ, ਜਾਂ ਇਸੇ ਦੀ ਇਹੀ ਗਲਤੀਆਂ ਮੰਨ ਕੇ ਅੱਗੇ ਆ ਜੇ, ਤਾਂ ਕਿ ਅਸੀਂ ਫਿਰ ਉਸ ਦੇ ਚੋਲੇ ਦੀਆਂ ਕਲੀਆਂ ਨੂੰ ਫੜ ਕੇ ਤੇ ਅੱਗੇ ਸੱਤਾ ਦੀ ਕੁਰਸੀਆਂ ਤੱਕ ਪਹੁੰਚ ਜਾਈਏ। ਕੋਸ਼ਿਸ਼ ਤਾਂ ਉਹਨਾਂ ਦੀ ਇੰਨੀ ਕੁ ਸਾਰੀ ਗੱਲ, ਉਹ ਇਦੂੰ ਵੱਧ ਹੋਰ ਉਹਦਾ ਬਗਾਵਤ ਜਾਂ ਕੋਈ ਕੋਈ ਇਨਕਲਾਬੀ ਕਦਮ ਤਾਂ ਉਹਨਾਂ ਦੇ ਵੀ ਹੈ ਨਹੀਂ ਨਾ ਹੋ ਸਕਦੇ ਆ। ਉਹ ਵੀ ਸਾਰੇ ਇਸੇ ਕਿਸਮ ਦੇ ਆ, ਸਾਰੇ ਸੱਤਾ ਲਈ, ਸੱਤਾ ਵੀ ਆਪਣੇ ਵਪਾਰ ਲਈ ਕਰਦੇ ਆ, ਉਹ ਵਪਾਰ ਆਪਣੇ ਵਪਾਰ ਨੂੰ ਵਧਾਉਣ ਲਈ ਸੱਤਾ ਚਾਹੁੰਦੇ ਆ ਤੇ ਸੱਤਾ ਦੇ ਰਾਹੀਂ ਆਪਦਾ ਵਪਾਰ ਹੀ ਵਧਾਉਂਦੇ ਆ, ਤੇ ਕੋਈ ਲੋਕਾਂ ਦੀ ਸੱਤਾ ਤਾਂ ਕਰਦੇ ਨਹੀਂ, ਦੋਨੋਂ ਧੜੇ ਧੜੇ ਨਹੀਂ ਕਰਦੇ। ਅਕਾਲੀ ਦਲ ਨੇ ਕੀਤਾ ਹੀ ਨਹੀਂ ਪਿਛਲੇ ਚਾਲੀ ਸਾਲਾਂ ਤੋਂ, ਲੋਕਾਂ ਦੀ ਲੋਕਾਂ ਦਾ ਕੋਈ ਪੋਲਿਟਿਕਸ ਨਹੀਂ ਕੀਤੀ। ਸੱਤਾ ਤੇ ਆਏ ਆ, ਉਹਦੇ ਲਈ ਜਿੰਨੀ ਕੁ ਸੈਂਟਰ ਦੀ ਲੋੜ ਹੁੰਦੀ ਸੀਗੀ ਓਨੀ ਕੁ ਲੈ ਲੈਂਦੇ ਸੀ, ਜਿੰਨਾ ਕੁ ਜੋੜ ਤੋੜ ਇੱਥੇ ਹੋ ਸਕਦਾ ਸੀ ਵੋਟ ਜਿੱਤਣ ਲਈ ਉਹ ਕਰਦੇ ਸੀ। ਇਹ ਜੋੜ ਤੋੜ ਦਾ ਹੀ ਮਸਲਾ ਹੈ ਸਾਰਾ, ਹਾਂ ਸਾਰਾ ਜਿਹੜਾ ਅਕਾਲ ਤਖਤ ਤੱਕ ਪਹੁੰਚੇ ਹੋਏ ਆ।
ਠੀਕ।
ਹਾਂਜੀ।
ਸੋ ਜਸਪਾਲ ਜੀ, ਤੁਹਾਡੀ ਗੱਲ ਠੀਕ ਹੈ, ਸਾਨੂੰ ਕੁਝ ਘੰਟੇ ਹੋਰ ਉਡੀਕ ਕਰਨੀ ਚਾਹੀਦੀ ਕੀ ਫੈਸਲਾ ਆਉਂਦਾ, ਉਹ ਤੋਂ ਬਾਅਦ ਉਹਦੇ ਤੇ ਟਿੱਪਣੀਆਂ ਆਉਣਗੀਆਂ, ਉਹਦੇ ਤੇ ਬਾਅਦ ਉਹਦੇ ਬਾਰੇ ਚਰਚਾ ਕਰਾਂਗੇ। ਮੇਰਾ ਖਿਆਲ ਜਿੰਨੀ ਗੱਲ ਅਸੀਂ ਕਰਨੀ ਉਹ ਕਾਫੀ ਹੈਗੀ ਹੈ, ਤੇ ਬਾਕੀ ਮਾਮਲਾ ਜਦੋਂ ਆਏਗਾ ਸਾਹਮਣੇ ਉਦੋਂ ਦੇਖਾਂਗੇ, ਉਦੋਂ ਗੱਲਬਾਤ ਕਰਾਂਗੇ। ਇਸ ਸ਼ੋਅ 'ਚ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।